ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan ਚੈਨਲ ਤੇ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਨਾਲ ਗੱਲਬਾਤ ਦੇ ਰਾਹੀਂ ਆਪਾਂ ਇੱਕ ਨਵੀਂ ਅਤੇ ਜ਼ਰੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਜਦੋਂ ਵੀ ਤੁਹਾਨੂੰ ਕੋਈ ਵੀਡੀਓ ਦੇ ਰਾਹੀਂ ਸਾਂਝੀ ਕੀਤੀ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਤੱਕ ਵੀ ਜਾਣਕਾਰੀ ਪਹੁੰਚੇ, ਉਹਦਾ ਭਲਾ ਹੋ ਸਕੇ। ਸੋ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਬੈਲ ਆਈਕਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਬਿਨਾਂ ਕਿਸੇ ਪੈਸਾ ਭਰਿਆ, ਕੋਈ ਫੀਸ ਭਰਿਆ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ। ਹਾਂਜੀ, ਇਹ ਜਾਣਕਾਰੀ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਹੈ ਜੀ ਪੰਜਾਬ ਦੇ ਵਿੱਚ ਦਸਵਾਂ ਵਿਸ਼ਾਲ ਨੌਕਰੀ ਮੇਲਾ, ਰੋਜ਼ਗਾਰ ਮੇਲਾ ਜਿਹੜਾ ਲੱਗਣ ਜਾ ਰਿਹਾ ਹੈ। ਪੰਜਾਬ ਦੇ ਨੌਜਵਾਨ ਪੜ੍ਹੇ ਲਿਖੇ ਅਤੇ ਬੇਰੁਜ਼ਗਾਰ ਮੁੰਡੇ ਕੁੜੀਆਂ ਦੇ ਲਈ, ਸਾਬਕਾ ਫੌਜੀਆਂ ਦੇ ਲਈ, ਉਹਨਾਂ ਦੇ ਪਰਿਵਾਰਾਂ ਦੇ ਲਈ ਬਹੁਤ ਸੁਨਹਿਰੀ ਮੌਕਾ ਹੈ। ਇਹ ਜਿਹੜਾ ਮੇਲਾ ਪੰਜਾਬ ਦੇ ਵਿੱਚ ਲੱਗ ਰਿਹਾ ਹੈ, ਇਹ Punjab Skill Development Mission, National Career Service, Punjab Employment and Enterprises Mission ਵੱਲੋਂ ਘਰ ਘਰ ਰੋਜ਼ਗਾਰ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਅਤੇ ਲੁਧਿਆਣਾ ਸ਼ਹਿਰ ਦੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ C I C U complex ਦੇ ਵਿੱਚ ਇਹ ਜਿਹੜਾ ਮੇਲਾ ਲੱਗਣ ਜਾ ਰਿਹਾ। ਆਪਾਂ ਇਹ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕਿਹੜੀਆਂ ਇਸ ਮੇਲੇ ਵਿੱਚ ਨੌਕਰੀਆਂ ਉਪਲਬਧ ਰਹਿਣਗੀਆਂ ਤੇ ਇਹਦੇ ਵਿੱਚ ਜਿਹੜੇ ਬੱਚਿਆਂ ਨੇ ਇੰਟਰਵਿਊ ਦੇਣ ਵਾਸਤੇ ਆਉਣਾ, ਉਹਨਾਂ ਦੀ ਯੋਗਤਾ ਕੀ ਰਹੇਗੀ, ਕਿਸ ਤਰ੍ਹਾਂ ਬੱਚਿਆਂ ਨੇ ਘਰ ਬੈਠੇ ਆਪਣੀ ਰਜਿਸਟ੍ਰੇਸ਼ਨ ਜਿਹੜੀ ਕਰਾਉਣੀ ਹੈ ਅਤੇ ਹੋਰ ਜਾਣਕਾਰੀ ਵਾਸਤੇ ਕਿਸ ਤਰ੍ਹਾਂ ਕਿਹੜੇ ਨੰਬਰਾਂ ਤੇ ਸੰਪਰਕ ਕਰਨਾ, ਪੂਰੀ ਜਾਣਕਾਰੀ ਆਪਾਂ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਪੂਰੀ ਅਖੀਰ ਤੱਕ ਦੇਖਿਓ ਅਤੇ ਇਹਦੇ ਵਿੱਚ ਦਿੱਤੀ ਜਾਣ ਵਾਲੀ ਜਾਣਕਾਰੀ ਵੀ ਸੁਣਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਮੇਲਾ ਕਦੋਂ, ਕਿੱਥੇ ਤੇ ਕਿੰਨੇ ਵਜੇ ਜਿਹੜੀ ਇਹਦੀ ਟਾਈਮਿੰਗ ਰਹਿਣ ਵਾਲੀ ਹੈ। ਇਹ ਜਿਹੜਾ ਮੇਲਾ ਲੱਗ ਰਿਹਾ ਹੈ C I C U complex focal point phase ਪੰਜ ਲੁਧਿਆਣਾ ਵਿਖੇ ਇੱਕ ਜੁਲਾਈ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ। ਇਹਦਾ ਜਿਹੜਾ ਟਾਈਮ ਰਹੇਗਾ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਇਸ ਮੇਲੇ ਦੇ ਵਿੱਚ ਜਿਹੜੀਆਂ ਨੌਜਵਾਨ ਮੁੰਡੇ ਕੁੜੀਆਂ ਵਾਸਤੇ ਨੌਕਰੀਆਂ ਉਪਲਬਧ ਰਹਿਣਗੀਆਂ, ਉਹਦੇ ਵਿੱਚ ਆਪਾਂ ਗੱਲ ਕਰੀਏ ਤਾਂ computer operator, office assistant, assistant accountant, admin executive, digital marketer, H R manager, welder, helper, fitter, turner, machinist, C N C V M C operator, electrician, M M V ਅਤੇ diesel mechanic, draftsman, electroplater, solar technician, boiler attendant, carpenter, ਦਰਜ਼ੀ, designers, ਮਰਚੈਂਡਾਈਜ਼ਰ, ਉਤਪਾਦ ਨਿਗਰਾਨ, ਗੁਣਵੱਤਾ ਨਿਯੰਤਰਣ ਕਰਮਚਾਰੀ, ਸੇਲਜ਼ ਐਗਜ਼ੀਕਿਊਟਿਵ ਅਤੇ ਸਟੋਰ ਮੈਨੇਜਰ ਦੀਆਂ ਜਿਹੜੀਆਂ ਨੌਕਰੀਆਂ ਇਸ ਮੇਲੇ ਵਿੱਚ ਉਪਲਬਧ ਰਹਿਣਗੀਆਂ, ਜਿਹਦੇ ਵਾਸਤੇ ਜਿਹੜੀ ਘੱਟੋ ਘੱਟ ਉਮਰ ਹੈ ਉਹ ਅਠਾਰਾਂ ਸਾਲ ਹੈ ਤੇ ਜਿਹੜੀ ਉਮਰ ਦੀ ਹੱਦ ਹੈ ਉਹ ਤੁਹਾਡੀ ਜਿਹੜੀ ਨੌਕਰੀ ਦੇ ਹਿਸਾਬ ਨਾਲ, ਤੁਹਾਡੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਤੈਅ ਕੀਤੀ ਜਾਏਗੀ। ਵਧੇਰੇ ਉਮਰ ਵਾਲੇ ਵੀ ਜਿਹੜੇ ਇੱਥੇ ਅਪਲਾਈ ਕਰ ਸਕਦੇ ਨੇ। ਤੇ ਯੋਗਤਾ ਦੇ ਵਿੱਚ ਦਸਵੀਂ, ਬਾਰ੍ਹਵੀਂ, diploma, I T I, graduate, post graduate, BTech, M B A, ਇਹ ਜਿਹੜੀ ਯੋਗਤਾ ਇਹਦੇ ਵਿੱਚ ਜਿਹੜੇ ਵੀ ਰੱਖਦੇ ਨੇ, ਕੋਈ ਦਸਵੀਂ ਪਾਸ ਹੈ ਉਹ ਵੀ ਜਾ ਸਕਦਾ ਹੈ ਤੇ ਜੋ ਵੱਧ ਤੋਂ ਵੱਧ ਜਿਹਨੇ ਪੜ੍ਹਾਈ ਕੀਤੀ ਹੈ ਉਹ ਵੀ ਜਾ ਸਕਦਾ ਹੈ। ਤੇ ਜਿਹੜੇ ਤਜਰਬਾ ਰੱਖਦੇ ਨੇ ਉਹਨਾਂ ਨੂੰ ਜਿਹੜੀ ਪਹਿਲ ਦਿੱਤੀ ਜਾਏਗੀ ਔਰ ਜਿਹੜੇ ਫਰੈਸ਼ਰ ਨੇ, ਬਿਲਕੁਲ ਪੜ੍ਹਾਈ ਪੂਰੀ ਹੋਈ ਹੈ, ਉਹਨਾਂ ਨੂੰ ਵੀ ਇਸ ਮੇਲੇ ਦੇ ਵਿੱਚ ਨੌਕਰੀਆਂ ਦੇ ਲਈ ਜਿਹੜਾ ਵਿਚਾਰਿਆ ਜਾਏਗਾ। ਸੋ ਤੁਸੀਂ ਆਪਣੀਆਂ ਜਿਹੜੇ ਪੂਰੇ ਜਿਹੜੇ ਤੁਹਾਡੇ ਕੋਲ ਓਰੀਜਨਲ ਸਰਟੀਫਿਕੇਟ ਨੇ ਕੁਆਲੀਫਿਕੇਸ਼ਨ ਦੇ, ਤਜਰਬੇ ਦੇ, ਉਹਦੀਆਂ ਫੋਟੋ ਕਾਪੀਆਂ ਵੀ ਨਾਲ ਲੈ ਕੇ ਜਾਣੀਆਂ, ਓਰੀਜਨਲ ਵੀ ਨਾਲ ਲੈ ਕੇ ਜਾਣੇ ਨੇ ਤੇ ਰਿਜ਼ਿਊਮ ਜਿਹੜੇ ਤੁਸੀਂ ਬਣਾ ਲੈਣੇ ਨੇ ਆਪਣੇ, ਉਹਦੀਆਂ ਪੰਜ ਪੰਜ ਫੋਟੋ ਕਾਪੀਆਂ ਜਿਹੜੀਆਂ ਤੁਸੀਂ ਨਾਲ ਲਿਜਾਣੀਆਂ ਜ਼ਰੂਰੀ ਨੇ। ਡਰੈਸ ਜਿਹੜੀ ਤੁਸੀਂ ਉਹ ਫਾਰਮਲ ਪਾ ਕੇ ਆਉਣਾ ਮੇਲੇ ਦੇ ਵਿੱਚ। ਸੋ ਜਿਹੜੇ ਵੀ ਉਮੀਦਵਾਰ, ਸਾਬਕਾ ਫੌਜੀ ਜਾਂ ਮੁੰਡੇ ਕੁੜੀਆਂ ਮੇਲੇ ਵਿੱਚ ਜਾਣਾ ਚਾਹੁੰਦੇ ਨੇ, ਸੋ ਆ ਤੁਹਾਡੀ ਸਕਰੀਨ ਤੇ ਕਿਊ ਆਰ ਕੋਡ ਆ ਰਿਹਾ, ਇਹਨੂੰ ਸਕੈਨ ਕਰਕੇ ਤੁਸੀਂ ਆਪਣੀ ਜਿਹੜੀ ਹੈ ਉਹ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਔਰ ਇਸ ਮੇਲੇ ਦੇ ਵਿੱਚ ਪਹੁੰਚਣ ਦੇ ਲਈ ਕੋਈ ਵੀ ਜਾਣਕਾਰੀ ਜੇਕਰ ਤੁਸੀਂ ਲੈਣੀ ਹੈ, ਤੁਹਾਡੀ ਸਕਰੀਨ ਤੇ ਨੰਬਰ ਆ ਰਹੇ ਨੇ, ਈਮੇਲ ਆ ਰਹੀ ਹੈ। ਸੋ ਇਹਨਾਂ ਫੋਨ ਨੰਬਰਾਂ ਤੇ ਜਾਂ ਈਮੇਲ ਤੇ ਤੁਸੀਂ ਮੇਲ ਕਰਕੇ ਵੀ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਇਹ ਜਾਣਕਾਰੀ ਹੈ ਪੰਜਾਬ ਦੇ ਵਿੱਚ ਲੱਗਣ ਵਾਲੇ ਰੋਜ਼ਗਾਰ ਮੇਲੇ ਦੇ ਸੰਬੰਧ ਵਿੱਚ। ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ? ਜੇਕਰ ਤੁਹਾਡਾ ਕੋਈ ਸਵਾਲ ਹੈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਮਿਲਦਾ ਰਹਿੰਦਾ ਹੈ। ਔਰ ਜਿਹੜੇ ਵਿਸ਼ੇ ਤੇ ਤੁਸੀਂ ਚਾਹੁੰਦੇ ਹੋ ਕਿ ਵੀਡੀਓ ਬਣਨੀ ਚਾਹੀਦੀ ਹੈ, ਉਸ ਵਿਸ਼ੇ ਦੇ ਸੰਬੰਧ ਵਿੱਚ ਵੀ ਤੁਸੀਂ ਆਪਣਾ ਸੁਝਾਅ ਦੇ ਸਕਦੇ ਹੋ। ਜੇਕਰ ਤੁਹਾਡੇ ਕੋਲ ਉਸ ਵਿਸ਼ੇ ਦੇ ਸੰਬੰਧ ਵਿੱਚ ਜਾਣਕਾਰੀ ਹੈ ਤਾਂ ਚੈਨਲ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੇਰੀ ਮੇਲ ਆਈਡੀ ਦਿੱਤੀ ਹੋਈ ਹੈ, ਤੁਸੀਂ ਮੈਨੂੰ ਉਹ ਜਾਣਕਾਰੀ ਈਮੇਲ ਵੀ ਕਰ ਸਕਦੇ ਹੋ ਜਾਂ ਆਪਣਾ ਤੁਸੀਂ ਨੰਬਰ ਲਿਖ ਦਿਓ ਮੇਲ ਆਈਡੀ ਤੇ, ਤੇ ਮੈਂ ਤੁਹਾਡੇ ਨਾਲ ਗੱਲ ਕਰ ਲਾਂਗਾ, WhatsApp ਤੇ ਤੁਹਾਡੇ ਕੋਲੋਂ ਜਾਣਕਾਰੀ ਮੰਗਵਾ ਲਵਾਂਗਾ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।